ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਣੇ ਕੋਲੇ ਜੀ ਇੱਕ ਅੱਜ ਬਿਨਾਂ ਬੱਚੇ ਤੋਂ ਵਹਿੜ sale ਹੈ ਜੀ। ਦੁੱਧ 15 ਕਿਲੋ ਤਿਆਰ ਹੈ ਜੀ, ਬਗੈਰ ਬੱਚੇ ਤੋਂ ਆ ਬਾਈ। HF ਆ ਪੂਰੀ ਪਿਓਰ, ਕੱਦ ਵਾਲੀ ਵੱਡੀ ਵਹਿੜ ਆ ਜੀ। ਠੰਡੀ ਸੀਲ ਆ ਪੂਰੀ, ਚੋਣ ਚਾਣ ਇੱਕ ਨੰਬਰ ਹੈ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ 8847518965। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਸੰਪਰਕ ਕਰ ਸਕਦਾ ਜੀ। ਵੱਡੀ ਵਹਿੜ ਆ, ਕੱਦ ਕਾਠ ਵਾਲੀ ਜੀ। 15 ਲੀਟਰ ਇਸ ਟਾਈਮ ਤੇ ਤਿਆਰ ਆ ਦੁੱਧ, ਬਗੈਰ ਬੱਚੇ ਤੋਂ ਆ ਜੀ ਇਹ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ 8847518965। ਸਵੇਰ ਦੇ ਟਾਈਮ ਦੀ ਵੀਡੀਓ ਹੈ ਜੀ, 10 ਕੁ ਵਜੇ ਦੀ ਤਕਰੀਬਨ। ਸੋਹਣਾ ਥਣ ਲੇਵਾ, ਸਾਫ ਆ।